Bjp ਨੇ ਜੋ ਕੰਮ ਕੀਤੇ ਆ, ਕਹਿੰਦੇ ਮੈਂ ਉਹਨਾਂ ਲਈ ਜਵਾਬ ਹੀ ਨਹੀਂ ਦੇ ਸਕਦਾ।
ਮੈਂ ਦੇ ਸਕਦਾ ਜਵਾਬ, ਪਰ ਜਿਹੜਾ ਕਾਨੂੰਨ ਦਾ ਜਾਂ ਵਿਵਸਥਾ ਦਾ ਵਾ, ਇਹ Punjab ਦਾ ਜਾਂ ਹਰਿਆਣੇ ਦਾ ਜਾਂ ਉੱਤਰਲਾ ਲੈਵਲ ਆ, ਉੱਥੇ ਜਿਹੜੇ ਬੈਠੇ ਆ ਮੁੱਖ ਮੰਤਰੀ ਬੈਠੇ, ਉਹਨਾਂ ਦੇ ਲੈਵਲ ਦੀ ਗੱਲ ਆ, ਮੇਰੇ ਲੈਵਲ ਦੀ ਗੱਲ ਆ।
ਹਾਂ, ਮੈਂ ਕਹਿੰਦਾ ਜੀ ਕਾਨੂੰਨ Punjab ਮੈਂ ਕਹਿੰਦਾ ਜੀ ਵੇਖੋ ਵੇਖੋ ਸਰਦਾਰ ਜੀ, ਵੇਖੋ, ਆਪਾਂ ਲੰਬੀਆਂ ਗੱਲਾਂ ਨਾ ਕਰੀਏ। ਤੇ ਸੈਂਟਰ 'ਚ ਸਰਕਾਰ Bjp ਦੀ ਆ, ਹਰਿਆਣੇ 'ਚ ਸਰਕਾਰ Bjp ਦੀ ਆ, ਤੇ ਫਿਰ ਦੱਸੋ Bjp 'ਚ ਉਹ ਵੀ ਤੁਹਾਡੀ ਆ, ਬੀ ਟੀਮ ਹੈ ਤੁਹਾਡੀ, ਉਹ ਵੀ ਤੁਹਾਡੀ ਬੀ ਟੀਮ ਹੈ, ਉਹ ਉਹ ਤੁਹਾਡੀ ਬੀ ਟੀਮ ਆ।
ਹਾਂਜੀ, ਆਹੋ ਜੀ, ਹਾਂ, Punjab 'ਚ Punjab 'ਚ ਕਿਹਦੀ ਹੈ ਜੀ? ਸਾਡੀ ਕਿਵੇਂ ਹੈ ਜੀ? ਇਹ ਤੁਸੀਂ ਤੁਹਾਡਾ ਕਹਿਣਾ ਨਾ, ਇਹ ਸਾਡੀ ਨਹੀਂ ਆ ਇਹਨਾਂ ਦੀ ਸਰ, ਸਾਡੀ ਨਹੀਂ ਇਹਨਾਂ ਦੀ ਤੁਹਾਨੂੰ।
ਅਸੀਂ ਕਹਿੰਦੇ ਵੇਖੋ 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 ਸਰਦਾਰ ਜੀ, ਤੁਹਾਨੂੰ ਪ੍ਰੋਟੈਕਟ ਕਰਦੀ ਆ।
ਠੀਕ ਹੈ, ਚਲੋ ਗੱਲ ਸੁਣ,
ਸਾਡੇ ਕਿਸਾਨਾਂ ਨੂੰ ਕੱਲ ਡਾਂਗ ਫੇਰੀ ਆ, Punjab ਸਰਕਾਰ ਨੇ ਫੇਰੀ ਆ। ਤੁਹਾਡੇ ਤੁਹਾਡੇ ਦਾ ਕੈਂਡੀਡੇਟ ਦਾ ਘਰਾਵ ਕਰਨ ਗਿਆ ਸੀ, ਉਹ ਸਾਨੂੰ ਕਿਉਂ ਡਾਂਗ ਫੇਰਨ ਜੇ ਸਾਡੇ ਹੋਣ ਤੇ? ਉਹ ਤੁਹਾਡੇ ਹੀ ਆ।
ਨਹੀਂ ਉਹ
ਅਗਲੀ ਚੀਜ਼, ਲਖੀਮਪੁਰ ਖੀਰੀ ਦੇ ਵਿੱਚ ਜੋ ਕਤਲਕਾਂਡ ਹੋਇਆ, ਦੱਸੋ ਕੀ ਤੁਸੀਂ ਉਹਨੂੰ ਗਲਤ ਕਹਿੰਦੇ ਜੇ? ਜਿਹੜੇ ਤੁਹਾਡੇ ਅਜੇ ਮਿਸ਼ਰਾ ਟੈਣੀ ਨੇ ਗੱਡੀਆਂ ਚਾੜ ਕੇ ਬੰਦੇ ਕਤਲ ਕਰਵਾਏ, ਆਸ਼ੀਸ਼ ਮੀਨਾ ਨੇ ਉਹਦੇ ਮੁੰਡੇ ਨੇ, ਕੀ ਤੁਸੀਂ ਵੇਖੋ ਜੀ ਪਰਚਾ ਹੋਇਆ, ਕੀ ਉਹਨੂੰ ਦੁਬਾਰੇ ਟਿਕਟ ਦੇਣਾ?
ਨਹੀਂ ਨਹੀਂ, ਇਹ ਗੱਲ ਸੁਣ, ਪਰਚਾ ਕਾਨੂੰਨ ਦੇ ਅਨੁਸਾਰ ਤਾਂ ਪਰਚਾ ਹੋਇਆ ਨਹੀਂ ਜੀ।
ਇੱਕ ਮਿੰਟ, ਉਹਨੂੰ ਦੁਬਾਰੇ ਟਿਕਟ ਦੇ ਕੇ ਉਹ ਮੈਂ ਕਹਿੰਦਾ ਜੀ ਭਾਜਪਾ ਨੇ ਉਹਨੂੰ ਟਿਕਟ ਦੇ ਕੇ ਗਲਤ ਕੀਤਾ ਕਿ ਠੀਕ ਕੀਤਾ?
ਸਾਹਿਬ, ਇਹ ਦੱਸੋ, ਸੰਵਿਧਾਨ ਅਨੁਸਾਰ ਤਾਂ ਪਰਚਾ ਹੋਇਆ ਵਾ।
ਮੈਂ ਕਹਿੰਦਾ ਜੀ ਕਾਨੂੰਨ ਨੇ ਉਹਨੂੰ ਭਾਜਪਾ ਨੇ ਟਿਕਟ ਦੇ ਕੇ ਠੀਕ ਕੀਤਾ ਕਿ ਗਲਤ ਕੀਤਾ?
ਇਹ ਤਾਂ ਇਹ ਭਾਈ ਜੀ, ਇਹ ਗੱਲ ਸੁਣ, ਜੇ ਤਾਂ ਆਪਾਂ ਉਸਾਰੂ ਗੱਲ ਕਰਨੀ ਨਾ ਜੀ, ਉਹਦਾ ਇੱਕ ਤਰੀਕਾ ਇੱਕ, ਤੇ ਜੇ ਆਪਾਂ ਬਿਲਕੁਲ ਹੀ ਘੇਰਾ ਹੀ ਪਾਉਣਾ, ਉਹਦਾ ਕੋਈ ਚੰਗੀ ਗੱਲ ਨਹੀਂ ਕੋਈ।
ਮੈਂ ਮੈਂ ਬਿਲਕੁਲ ਸਾਰੂ ਆ, ਇਹ ਸਾਰੂ ਆ। ਕੀ ਲੋਕਾਂ ਕੀ ਲੋਕਾਂ ਦਾ ਕਾਤਲ ਹੋਵੇ, ਪੰਜ ਜਾਣਿਆਂ ਦਾ ਪੰਜ ਜਾਣਿਆਂ ਦਾ ਕਾਤਲ ਹੋਵੇ, ਉਹਨੂੰ ਟਿਕਟ ਦੇਣ ਦੀ ਵਿਰੋਧ ਕਰਨਾ ਕੀ ਸਾਰੂ ਗੱਲ ਨਹੀਂ ਹੈ?
ਉਹ ਮੁੰਡੇ ਦੇ ਪਰਚਾ ਹੋਇਆ ਨਹੀਂ ਹੋਇਆ ਜੀ? ਇਹ ਗੱਲ ਸੁਣ, ਉਹ ਮੁੰਡੇ ਦੇ ਪਰਚਾ ਹੋਇਆ ਨਹੀਂ ਹੋਇਆ ਜੀ, ਉਹ ਜਿਹਨੇ ਗੱਡੀ ਦੀ ਗੱਲ ਕੀਤੀ ਆ?
ਕਿਹੜੇ ਮੁੰਡੇ ਤੇ? ਮੈਂ ਕਹਿੰਦਾ ਉਹਦੇ ਪਿਓ ਤੇ ਇੱਕ ਸੌ ਵੀਹ ਵੀਹ ਦਾ ਪਰਚਾ ਹੈਗਾ ਕਿ ਨਹੀਂ ਹੈਗਾ?
ਮੈਂ ਕਿਹਾ ਜੀ, ਉਹ ਮੁੰਡੇ ਪਰਚਾ ਹੋਇਆ ਵਾ, ਉਹਦੇ ਜੋ ਸੰਵਿਧਾਨ ਸਾਹਿਬ ਤੇ ਕਾਰਵਾਈ ਯਾਰ।
ਇੱਕ ਸੌ ਵੀਹ ਵੀਹ ਦਾ ਉਹਦੇ ਪਿਓ ਤੇ ਕਰਚਾ ਪਰਚਾ ਆ ਭਈ, ਉਹਨੂੰ Bjp ਵੱਲੋਂ ਟਿਕਟ ਦੇ ਦਿੱਤੀ ਜਾਣੀ, ਇਹ ਠੀਕ ਆ?
ਮੈਂ ਜਿੰਨੇ ਤੁਹਾਡੇ ਭਾਜੀ ਜਵਾਬ ਦੇ ਸਕਦਾ ਹਾਂ ਦਿੱਤੇ ਆ ਜੀ, ਬਾਕੀ ਫਿਰ ਮਿਲਾ ਸਕੂ।
ਮੈਂ ਕਹਿੰਦਾ ਨਾ ਤੁਸੀਂ ਨਹੀਂ ਨਹੀਂ ਨਾ ਨਾ ਵੇਖੋ ਕਿਉਂ ਨਾ ਨਹੀਂ, ਜੇ ਐਰਕੀ ਪਿੰਡਾਂ ਦੇ ਵਿੱਚ ਜਵਾਬ ਦੇ ਕੇ ਨਹੀਂ ਜਾਓਗੇ ਤੇ ਅਗਲੇ ਪਿੰਡਾਂ 'ਚ ਨਹੀਂ ਵੜੋਗੇ।
ਇਹ ਪਿੰਡ ਤੁਹਾਡੇ ਫਿਰ ਆਉਣਾ ਮੈਂ।
ਇਹ ਨਹੀਂ ਗੱਲ ਹੈਗੀ ਕਿ ਤੁਸੀਂ ਸਵਾਲ ਸਾਡੇ ਜੇ ਜੇ ਹਾਂਜੀ ਲੋਕਤੰਤਰ ਦਾ ਘਾਣ ਲੋਕ।
ਨਹੀਂ, ਇਹ ਵੀ ਇਹ ਵੀ ਗੱਲ ਗਲਤ ਆ। ਇਹ ਗੱਲ ਸੁਣੋ, ਇਹ ਤੁਸੀਂ ਕਿਸਾਨਾਂ ਸਵਾਲ ਕਰ ਸਕਦੇ ਜੀ। ਇਹ ਗੱਲ ਸੁਣੋ, ਇਹ ਗੱਲ ਸੁਣੋ ਬਾਬਾ ਸਾਹਿਬ,
ਅੱਛਾ ਅੱਛਾ, ਮੈਂ ਕਹਿੰਦਾ ਜਦੋਂ ਜਦੋਂ ਇੱਕ ਮਿੰਟ, ਕੀ ਗੱਲ ਆ?
ਇੱਧਰ ਇੱਧਰ ਲੋਕਤੰਤਰ ਆ ਤੇ ਇੱਧਰ ਕੋਈ ਲੋਕਤੰਤਰ
ਇਹ ਗੱਲ ਸੁਣੋ, ਸਾਰੇ ਨਾ ਬੋਲੋ,
ਇੱਧਰ ਇੱਧਰ ਗੱਲ ਸੁਣੋ ਸਰ, ਗੱਲ ਸੁਣੋ। ਜੇ ਤੁਹਾਡੇ ਬੰਦੇ ਬੋਲਣਗੇ, ਜੇ ਤੁਹਾਡੇ ਬੋਲਣਗੇ ਤੇ ਫਿਰ ਸਾਡੇ ਬੋਲਣਗੇ।
ਮੈਂ ਚੁੱਪ ਮੈਂ ਚੁੱਪ ਕਰ ਰਿਹਾ, ਮੈਂ ਚੁੱਪ
ਜਦੋਂ ਤੇ ਜਦੋਂ ਤੇ ਹੋਵੇ
ਮਰਜ਼ੀ।
ਜਦੋਂ ਹੋਵੇ ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਰੋਕਿਆ ਜਾਵੇ ਤੁਹਾਨੂੰ, ਮੈਂ ਕਹਿੰਦਾ ਜਦੋਂ ਰੋਕਿਆ ਜਾਵੇ ਤੁਹਾਨੂੰ, ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ, ਜਦੋਂ ਤੁਹਾਨੂੰ ਰੋਕੀਏ,
ਇਹ ਸਾਡੇ ਐਸੀ ਭਾਈਚਾਰੇ ਵੱਲੋਂ, ਅਸੀਂ ਐਸੀ ਭਾਈਚਾਰੇ ਵੱਲੋਂ ਬੋਲੇ ਵੀ ਸਾਡੀ ਮਰਜ਼ੀ ਜਿੱਥੇ ਮਰਜ਼ੀ ਜਾਈਏ। ਫਿਰ ਦੁਬਾਰਾ
ਸਾਡਾ ਮਜ਼ਦੂਰ ਵਾਲਾ ਕਿੱਥੇ
ਜਦੋਂ ਤੁਹਾਨੂੰ ਰੋਕੀਏ ਉਦੋਂ ਲੋਕਤੰਤਰ ਦਾ ਘਾਣ।
ਜਿੱਥੇ ਮਰਜ਼ੀ ਜਾਓ,
ਜਿੱਥੇ ਗੱਲ ਸੁਣੋ ਸਰ,
ਗੱਲ ਭਰਾ ਤੁਹਾਡਾ
ਇਹ ਗੱਲ
ਕੋਈ ਜਦੋਂ ਇਹ ਕਹਿੰਦੇ ਆ, ਇਹਨਾਂ ਦਾ ਕਹਿਣਾ ਆ, ਇਹਨਾਂ ਦਾ ਕਹਿਣਾ ਵੀ ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਉਦੋਂ ਲੋਕਤੰਤਰ ਦਾ ਘਾਣ ਆ, ਤੇ ਜਦੋਂ ਕਿਸਾਨਾਂ ਦੇ ਅੱਗੇ ਕਿੱਲ ਕੱਢੇ ਜਾਂਦੇ ਆ,
ਜਿੱਥੇ ਮਰਜ਼ੀ ਜਾਵੇ ਕੋਈ, ਪਰ ਸਵਾਲ।
ਮਿਹਰਬਾਨੀ ਭਰਾ,
ਆ ਭਾਈ ਸਾਹਿਬ ਭਗੌੜੇ ਆ ਸਵਾਲਾਂ ਤੋਂ।
ਬਸ ਚਲੋ
ਪਾਰਟੀ ਤੁਹਾਡੀ
ਇਹਨਾਂ ਨੇ
ਜੋ ਮਰਜ਼ੀ ਕਹ ਲਓ।
ਬੈਠਾ ਤੁਹਾਡੇ ਕੋਲ ਤੁਹਾਡੀ ਸਲਾਹ ਲੈਂਦੇ ਆ।
ਕਿਸੇ ਇਹਨਾਂ ਨੇ ਇਹਨਾਂ ਦੇ ਕਿਸੇ ਬਿਲਕੁਲ ਅਸੀਂ ਕਹਿੰਦੇ ਕਿ ਅਸੀਂ
ਮੈਂ ਆਪ ਉਹਨਾਂ ਤੁਹਾਡੀ ਸਲਾਹ ਲੈਂਦਾ। ਜਦੋਂ ਮੈਂ ਤੁਹਾਡੇ ਕੋਲ ਗਿਆ, ਮੈਂ ਮੈਨੂੰ ਮੈਂ ਨਰੇਗਾ ਦਾ ਕੰਮ ਕਰਨਾ, ਤੁਹਾਡੇ ਕੋਲ ਮੈਂ ਗਿਆ।
ਨਰੇਗਾ ਦੱਸੋ ਇੱਧਰ ਭਾਈ ਸਾਹਿਬ ਦੱਸੋ, ਸਾਡੇ ਮੋਰਚੇ ਦੀ ਮੰਗ ਆ, ਕਿਸਾਨ ਮੋਰਚੇ ਦੀ ਮੰਗ ਆ।
ਮੈਂ ਮੈਂ ਤਾਂ ਕੰਮ ਤੇ ਲੱਗੇ ਬੰਦਾ ਹੈਂਡੀਕੈਪ, ਇਹਨੂੰ
ਇੱਧਰ ਸੁਣ ਲਿਓ, ਸੁਣ ਲਿਓ, ਇੱਧਰ ਮੋਰਚੇ ਦੀ ਮੰਗ ਆ ਵੀ ਸੱਤ ਸੌ ਦਿਨ ਦਾ ਰੁਜ਼ਗਾਰ, ਸੱਤ ਸੌ ਦੇ ਰੁਪਈਆ ਦਿਹਾੜੀ ਮਜ਼ਦੂਰਾਂ ਨੂੰ ਤੇ ਦੋ ਸੌ ਦਿਨ ਦਾ ਰੁਜ਼ਗਾਰ ਗਰੰਟੀ ਕੀਤਾ ਜਾਵੇ ਨਰੇਗਾ ਦੇ ਵਿੱਚ। ਦੱਸੋ, ਮਜ਼ਦੂਰਾਂ ਦੀ ਅਸੀਂ ਮੰਗ ਕਰ ਰਹੇ ਹਾਂ ਅੰਦੋਲਨ ਦੇ ਵਿੱਚ। ਖੜ ਜਾਓ, ਖੜ ਜਾਓ। ਤੁਸੀਂ ਤੁਸੀਂ ਕਰ ਰਹੇ ਤੁਸੀਂ ਕਰ ਰਹੇ
ਹਾਂਜੀ, ਆ ਨਰੇਗਾ ਦਾ ਬੰਦਾ ਹੈਂਡੀਕੈਪ ਹੈ, ਇਹਨੂੰ ਨਰੇਗਾ ਦੇ ਵਿੱਚੋਂ ਕੱਢਤਾ।
ਮੈਂ ਕਿਹਾ
ਤੁਸੀਂ ਇਸ ਗੱਲ ਦਾ ਜਵਾਬ ਦਿਓ
ਭਾਈ ਆ ਭਾਈ ਸਾਹਿਬ ਆ।
ਕਿਉਂ ਕੱਢਿਆ ਹੋਇਆ ਇਹ ਬੰਦੇ ਨੂੰ ਨਰੇਗਾ ਦੇ ਵਿੱਚ?
ਮੈਂ ਭਾਵੇਂ ਤਾਂ ਘੰਟਾ ਖਲੋਇਆ ਨਾ, ਤੇ ਫਿਰ ਮੈਂ ਭਗੌੜਾ ਹੀ ਕਹਿਣਾ ਤੁਸੀਂ ਮੈਨੂੰ।
ਹਾਂ,
ਫਿਰ ਭਗੌੜਾ ਹੀ ਕਹਿਣਾ ਤੁਸੀਂ ਮੈਨੂੰ।
ਜਦੋਂ ਸਾਡੇ ਨਾਲ ਸਹਿਮਤ ਨਹੀਂ ਹੈਗੇ। ਭਾਈ ਸਾਹਿਬ ਆ ਜਾ ਰਹੇ ਆ, ਆ ਜਾ ਰਹੇ ਆ।